25-30 ਹਜ਼ਾਰ ਰੁਪਈਆ ਲੈ ਗਏ ਗੱਲੇ 'ਚ ਕੱਢ ਕੇ ਤੇ ਨਾਲ ਮੇਰੀ ਵੀ ਪਾਕਟ ਫਰੋਲੀ ਹੈ। ਮੇਰੇ ਕੋਲ ਵੀ ਜੋ ਸੀ 4-500 ਰੁਪਈਆ ਮੇਰੀ ਪਾਕਟ 'ਚ ਸੀਗਾ, ਉਹ ਵੀ ਲੈ ਗਏ ਉਹ। ਤੇ ਮੇਰੇ ਤੇ ਵੀ ਸਿਰ ਤੇ ਗੰਨ ਰੱਖੀ ਹੈ ਤੇ ਮੇਰੇ ਹਸਬੈਂਡ ਤੇ ਵੀ ਰੱਖੀ ਹੈ।
ਦੁਕਾਨ ਤੇ ਸਿਗਰਟ ਲੈਣ ਆਏ ਤਿੰਨ ਨੌਜਵਾਨ ਕਰ ਗਏ ਕਾਰਨਾਮਾ। ਦੁਕਾਨਦਾਰ ਪਤੀ ਪਤਨੀ ਨੂੰ ਪਿਸਤੌਲ ਦਿਖਾ ਕੇ ਕੀਤੀ 30,000 ਰੁਪਏ ਦੀ ਲੁੱਟ। ਲੁਟੇਰਿਆਂ ਨੇ ਔਰਤ ਤੇ ਵੀ ਤਾਣ ਦਿੱਤੀ ਸੀ ਪਿਸਤੌਲ। ਪੂਰੀ ਘਟਨਾ ਸੀਸੀਟੀਵੀ ਕੈਮਰਿਆਂ 'ਚ ਹੋ ਗਈ ਕੈਦ।
ਫੋਨ ਤਾਂ ਉਹਨਾਂ ਨੇ ਦੇਖੇ ਆ ਪਰ ਚੱਕੇ ਨਹੀਂ। ਫੋਨ ਸਾਹਮਣੇ ਪਏ ਸੀ ਉੱਥੇ।
ਮੇਰਾ ਫੋਨ ਤੇ ਲਿਫਾਫੇ 'ਚ ਹੀ ਸੀ, ਹਨਾ? ਤੁਹਾਡਾ ਪਿਆ ਸੀ ਸਾਹਮਣੇ।
ਹਾਂ, ਮੇਰਾ ਸਾਹਮਣੇ ਸੀ।
ਫੋਨ ਚਾਰਜਿੰਗ ਵਾਲਾ ਸਿਸਟਮ ਕੋਈ ਪਿੱਛੇ ਰੱਖੋ, ਹੈਗਾ ਨਾ ਸਵਿਚ ਉੱਥੇ, ਉੱਥੇ ਚਾਰਜਿੰਗ ਲਾ ਦਿਆ ਕਰੋ। ਇਹ ਜਦੋਂ ਗਨ ਲੈ ਕੇ ਤੁਹਾਡੇ ਵੱਲ ਆਏ, ਫਿਰ ਮੈਂ ਭੱਜੀ ਆਈ ਹਾਂ।
ਉਹ ਆ ਸੰਤਰੀ ਵਾਲਾ ਤੈਨੂੰ ਕਹਿੰਦਾ ਵਾ ਮੂੰਹ ਚੁੱਪ।
ਹਾਂ, ਇੰਨੇ ਕਹਿੰਦਾ ਮੂੰਹ ਖੁੱਲ ਗਿਆ ਸੀ ਇੱਧਰ ਨੂੰ ਬ੍ਰਿਸ਼ੀ ਜਦੋਂ।
ਨਹੀਂ ਖੁੱਲ੍ਹਾ। ਤੂੰ ਦੂਜੇ ਦਾ ਹੀ ਮੂੰਹ ਵੇਖਿਆ, ਇਹਦਾ ਮੂੰਹ ਖੁੱਲ੍ਹਾ ਹੀ ਨਹੀਂ।
ਮੈਨੂੰ ਯਾਦ ਹੈ ਸ਼ਕਲ ਖੁੱਲੀ ਹੁੰਦੀ।
ਜੀ ਹਾਂ, ਫਿਰੋਜ਼ਪੁਰ 'ਚ ਲੁੱਟਾਂ ਖੋਹਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿੱਥੇ ਇੱਕ ਪਾਸੇ ਪੁਲਿਸ ਲੋਕਾਂ ਦੀ ਸੁਰੱਖਿਆ ਦੇ ਦਾਅਵੇ ਕਰ ਰਹੀ ਹੈ, ਉੱਥੇ ਹੀ ਲੁਟੇਰੇ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਹੈ ਫਿਰੋਜ਼ਪੁਰ ਦੇ ਬਾਂਸੀ ਗੇਟ ਦਾ, ਜਿੱਥੇ ਇੱਕ ਦੁਕਾਨ ਤੇ ਬੈਠੇ ਪਤੀ ਪਤਨੀ ਨੂੰ ਕੁਝ ਲੁਟੇਰਿਆਂ ਨੇ ਪਿਸਤੌਲ ਦਿਖਾ ਕੇ ਉਹਨਾਂ ਤੋਂ 30,000 ਰੁਪਏ ਦੀ ਲੁੱਟ ਕੀਤੀ। ਮਹਿਲਾ ਮੁਤਾਬਕ ਲੁਟੇਰੇ ਦੁਕਾਨ ਤੇ ਸਿਗਰਟ ਲੈਣ ਦੇ ਬਹਾਨੇ ਆਏ ਅਤੇ ਉਹਨਾਂ ਨੂੰ ਲੁੱਟ ਕੇ ਫਰਾਰ ਹੋ ਗਏ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਖੁਸ਼ਬੂ।
ਇਹ ਕੀ ਗੱਲਬਾਤ ਹੋਈ ਸੀ, ਕੀ ਘਟਨਾ ਵਾਪਰੀ ਹੈ?
ਪਹਿਲਾਂ ਵੀਰੇ ਤਿੰਨ ਮੁੰਡੇ ਆਏ ਨੇ ਉਹ ਤੇ ਮੂੰਹ ਬੰਨੇ ਹੋਏ ਸੀ, ਦੋ ਦੇ ਖੁੱਲੇ ਸੀ, ਇੱਕ ਦਾ ਬੰਨਿਆ ਹੋਇਆ ਸੀ ਮੂੰਹ।
ਹੂੰ।
ਤੇ ਉਹਨਾਂ ਨੇ ਸਿਗਰਟ ਮੰਗੀ, ਅਸੀਂ ਕਿਹਾ ਨਹੀਂ ਹੈਗੀ।
ਹੂੰ।
ਤੇ ਬਸ ਉਹ ਥੋੜ੍ਹੀ ਜਿਹੀ ਅੰਦਰ ਆ ਕੇ ਉਹਨਾਂ ਨੇ ਵੇਖਿਆ ਵੀ ਇਹ ਮਾੜਾ ਮੋਟਾ ਜਿਵੇਂ ਦੋ ਕੁ ਇੱਕ ਸੈਕਿੰਡ ਖਲੋ ਕੇ ਵੇਖਿਆ ਵੀ ਕੋਈ ਹੈਗਾ ਅੰਦਰ ਜਾਂ ਨਹੀਂ ਹੈਗਾ। ਤੇ ਮੈਂ ਉੱਧਰ ਮੇਰੇ ਬੈਠ ਸੀਗੀ, ਮੈਂ ਉੱਧਰ ਨੂੰ ਝਾੜੂ ਲਗਾਉਂਦੀ ਵੀ ਸੀ ਅੰਦਰ ਵੱਲ ਨੂੰ। ਤੇ ਬਸ ਉਹਨਾਂ ਨੇ ਆ ਕੇ ਇਹਨਾਂ ਵੱਲ ਆਪਣੀ ਗੰਨ ਦਿਖਾਈ ਏ ਤੇ ਉਹਨਾਂ ਨੇ ਗੱਲੇ 'ਚ ਸਾਰੇ ਪੈਸੇ ਕੱਢ ਲਏ।
ਹੂੰ। ਹੂੰ।
ਫਿਰ ਦੂਜਾ ਮੁੰਡਾ ਗਿਆ, ਫਟਾਫਟ ਕਾਪਾ ਲੈ ਆਇਆ।
ਹੂੰ।
ਉਹਨਾਂ ਨੇ ਇਹਨਾਂ ਦੀ ਸਾਰੀ ਪੋਕਿਟ ਫਰੋਲੀ ਏ, ਜਿੰਨੇ ਪੈਸੇ ਸੀ ਸਾਰੇ ਪੈਸੇ ਲੈ ਗਏ।
ਹੂੰ।
25 ਤੋਂ 30 ਹਜ਼ਾਰ ਰੁਪਈਆ ਵੀ ਸੀਗਾ, ਲੈ ਗਏ ਜਿਹੜੇ।
ਹੂੰ।
25-30 ਹਜ਼ਾਰ ਰੁਪਈਆ ਲੈ ਗਏ ਗੱਲੇ 'ਚ ਕੱਢ ਕੇ ਤੇ ਨਾਲ ਮੇਰੀ ਵੀ ਪੋਕਿਟ ਫਰੋਲੀ ਹੈ। ਮੇਰੇ ਕੋਲ ਵੀ ਜੋ ਸੀ 4-500 ਰੁਪਈਆ ਮੇਰੀ ਪੋਕਿਟ 'ਚ ਸੀਗਾ, ਉਹ ਵੀ ਲੈ ਗਏ ਉਹ।
ਹੂੰ।
ਤੇ ਮੇਰੇ ਤੇ ਵੀ ਸਿਰ ਤੇ ਗੰਨ ਰੱਖੀ ਹੈ ਤੇ ਮੇਰੇ ਹਸਬੈਂਡ ਤੇ ਵੀ ਰੱਖੀ ਹੈ।
ਹੂੰ। ਕਿੰਨੇ ਕੁ ਦਾ ਟਾਈਮ ਸੀਗਾ ਉਹ?
ਟਾਈਮ 10:45 ਵਜੇ ਦਾ ਸੀ।
ਹੂੰ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ। ਇੱਦਾਂ ਦਾ ਕੋਈ ਵੀ, ਜੇ ਅਸੀਂ ਰੋਜੀ ਰੋਟੀ ਕਮਾਉਣ ਬੈਠੇ ਹਾਂ, ਜੇ ਬੰਦਾ ਰੋਜੀ ਰੋਟੀ ਕਮਾ ਨਹੀਂ ਪਾਏਗਾ ਤਾਂ ਕਿੱਦਾਂ ਦੁਕਾਨ ਚਲਾਏਗਾ ਆਪਦੀ, ਕਿੱਦਾਂ ਕੋਈ ਕੰਮ ਕਰੂਗਾ? ਜੇ ਇਹੀ ਡਰ ਦਿਲ 'ਚ ਬਹਿ ਗਿਆ ਕਿ ਹਾਂ ਕੋਈ ਵੀ ਕਦੋਂ ਵੀ ਆ ਸਕਦਾ ਹੈ, ਤੇ ਕੰਮ ਕਿੱਦਾਂ ਕਰੂਗਾ, ਕਿਵੇਂ ਖਾਊਗਾ ਰੋਟੀ?
ਕੋਈ ਪਤਾ ਲੱਗਾ ਕੌਣ ਸੀਗੇ ਬੰਦੇ?
ਬੰਦੇ ਨਹੀਂ ਪਤਾ ਲੱਗਾ ਕੌਣ ਹੈ, ਵੇਖਣ 'ਚ ਨਸ਼ੇੜੀ ਨਹੀਂ ਲੱਗਦੇ ਪਏ ਸੀਗੇ ਪਰ।
ਉਧਰ ਇਲਾਕਾ ਵਾਸੀਆਂ ਨੇ ਹੁਣ ਲੋਕਾਂ ਦੀ ਅਤੇ ਦੁਕਾਨਦਾਰਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਮੰਗ ਕੀਤੀ ਕਿ ਪੀੜਤ ਪਤੀ ਪਤਨੀ ਨੂੰ ਇਨਸਾਫ ਦਿੱਤਾ ਜਾਵੇ ਅਤੇ ਅਜਿਹੇ ਮਾੜੇ ਅਨਸਰਾਂ ਖਿਲਾਫ ਪੁਲਿਸ ਪ੍ਰਸ਼ਾਸਨ ਵੱਲੋਂ ਨੱਥ ਪਾਈ ਜਾਵੇ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਮੋਂਟੀ ਐਮਸੀ ਨਾਮ ਹੈ ਜੀ।
ਐਮਸੀ ਸਾਹਿਬ, ਕੀ ਘਟਨਾ ਜਿਹੜੀ ਹੋਈ ਵਾਪਰੀ ਹੈ?
ਘਟਨਾ ਰਾਤੀ ਅੱਜ ਕੱਲ੍ਹ ਦੁਕਾਨਾਂ ਦਾ ਰਾਤ ਜਿਵੇਂ ਮੰਨ ਲਓ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਮੰਨ ਲਓ ਰਿਵਾਲਵਰ ਦਿਖਾ ਕੇ ਇਹਨਾਂ ਦੇ ਰੱਖ ਕੇ ਇਹਨਾਂ ਨੂੰ ਧਮਕਾ ਕੇ ਇਹਨਾਂ ਦਾ ਸਾਰਾ ਜਿਵੇਂ ਗੱਲੇ 'ਚੋਂ ਵੀ ਪੈਸੇ ਸਾਰਾ, ਜਿਵੇਂ ਇਹਨਾਂ ਦੀਆਂ ਜੇਬਾਂ 'ਚੋਂ ਵੀ ਪੈਸੇ ਸਾਰੇ ਕੱਢ ਕੇ ਲੈ ਗਏ। ਗਰੀਬ ਬੰਦਾ ਤਾਂ ਰੋਟੀ ਕੱਲ੍ਹ ਨੂੰ ਖਾ ਹੀ ਨਹੀਂ ਸਕਦਾ। ਮੰਨ ਲਓ ਜੇ ਮੰਨ ਲਓ ਕੋਈ ਰੇਹੜੀ ਵਾਲਾ ਜਾਂਦਾ, ਪ੍ਰਸ਼ਾਸਨ ਦਾ ਵੀ ਮੰਨ ਲਓ ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ। ਕੋਈ ਕਿਸੇ ਤਰ੍ਹਾਂ ਦਾ ਜੇ ਆਪਾਂ ਦੇਖੀਏ ਵੀ ਆਪਾਂ ਵੀ ਕੋਈ ਰਾਤ ਨੂੰ ਰੇਹੜੀ ਲੈ ਕੇ ਜਾਂਦਾ, ਕੋਈ ਗਰੀਬ ਬੰਦਾ ਜਾਂ ਰੇਹੜੀ ਵਿਚਾਰਾ ਸਾਰੀ ਦਿਹਾੜੀ ਮਿਹਨਤ ਕਰਕੇ ਜਿਹੜਾ ਕਰਦਾ, ਉਹ ਉਹਦੇ ਰਾਤ ਨੂੰ ਪੈਸੇ ਖੋਹੇ ਜਾਂਦੇ, ਨਸ਼ੇੜੀ ਖੋਹੀ ਜਾਂਦੇ ਨੇ। ਦਿਨੋਂ ਦਿਨ ਨਸ਼ਾ ਵਧੀ ਜਾਂਦਾ, ਬੁਰੇ ਹਾਲ ਫਿਰੋਜ਼ਪੁਰ ਦੇ ਵਿੱਚ ਬਹੁਤ ਬੁਰਾ ਹਾਲ।
ਉਧਰ ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਅਤੇ ਰਾਤ ਸਮੇਂ ਇਲਾਕੇ 'ਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਕਿ ਅਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, Central Punjab TV.